ਟਾਈਮ ਲਵਾਤਾ ਮਾੜੇ ਮਾੜੇ ਨਾਲ ਹੀ, ਕਿਉਂ ਆਖੂਗੀ ਕਦੋਂ ਦੀ ਗਈ ਹੈ, ਹਜੇ ਮੁੜੀ ਨਹੀਂ ਹੈਗੀ। ਚੱਲ ਦੇਖਾਂ ਕੀ ਕਰੀ ਜਾਂਦੀ ਹੈ। ਸਿਮਰ,
ਹਾਂ ਮੰਮੀ।
ਮੈਨੂੰ ਰੋਟੀ ਲਿਆ ਦੇ ਪੁੱਤ, ਭੁੱਖ ਲੱਗੀ ਪਈ ਹੈ।
ਮੈਂ ਤਾਂ ਹੁਣ ਕੰਮ ਨਿਬੇੜ ਕੇ ਬੈਠੀ ਹੈਗੀ, ਖਾ ਲਓ, ਉੱਥੇ ਬਣੀ ਪਈ ਆ ਰੋਟੀ। ਮੈਂ ਤਾਂ ਹੁਣ ਮਸਾਂ ਆਈ ਆ ਕੰਮ ਨਿਬੇੜ ਕੇ।
ਲੈ ਕਾਹਤੋਂ ਕਰ ਆਏਂ ਕਾਹਤੋਂ ਕਰਦੀ ਹੈ ਪੁੱਤ? ਲਿਆ ਆਂਦੀ ਰੋਟੀ, ਮੈਨੂੰ ਭੁੱਖ ਬਾਹਲੀ ਲੱਗੀ ਪਈ ਹੈ।
ਮੈਂ ਤਾਂ ਆਪ ਹੁਣ ਵਿਹਲੀ ਹੋਈ ਹੈਗੀ, ਤੁਸੀਂ ਖਾ ਲਓ, ਉੱਥੇ ਬਣੀ ਪਈ ਹੈਗੀ।
ਚੱਲ
ਸਾਰਾ ਦਿਨ ਮੇਰਾ ਇਹੀ ਲੰਘ ਜਾਂਦਾ ਹੈਗਾ, ਦਸ ਮਿੰਟ ਹੁਣ ਬੈਠੀ ਆ ਮੈਂ ਤਾਂ ਮਸਾਂ।
ਚੱਲ ਭਾਈ, ਖਾ ਲੈਂਦੀ ਹਾਂ ਫਿਰ, ਹੋਰ ਕੀ ਹੈ। ਲੈ, ਐਂ ਕਰਦੀ ਹੈ, ਚੱਕ ਕੇ ਖਾ ਲੈ ਕੇ। ਕੋਈ ਗੱਲ ਹੈ ਜੀ ਦੇਣ ਦੀ ਪਾ ਕੇ ਰੋਟੀ ਦਾ ਭੋਰਾ। ਹੂੰ?
ਚੱਲ ਲੈ, ਹੁਣ ਰੋਟੀਆਂ ਮੰਗਦੀ ਆ, ਆ ਗਈ ਕੋਲੇ ਕੱਛ ਕੇ, ਕਦੋਂ ਦੀ ਨਿਕਲੀ ਸੀ। ਹੁਣ ਇਹਨੂੰ ਭੁੱਖ ਲੱਗੀ, ਉਹ ਤਾਂ ਦਿਸਿਆ ਨੀਗਾ। ਕਹਿਦੀ ਆ ਤਾਂ ਭੁੱਖ ਨਹੀਂ ਲੱਗਦੀ, ਮੈਂ ਹੁਣ ਛੇਤੀ ਭੁੱਖ ਨਹੀਂ ਲੱਗੀ ਹੈਗੀ। ਤੁਰੀ ਫਿਰਦੀ ਆ, ਤੜਕੇ ਦੀ ਗਈ ਆ, ਹੁਣ ਵੜੀ ਆ ਕੇ, ਪਤਾ ਨੀ ਕਿੱਧਰ ਗਈ ਸੀ ਕਿੱਧਰ ਨਾ। ਜੇ ਕੋਈ ਊਂ ਕੰਮ ਦਾ ਕਹਿ ਦਈਏ, ਫਿਰ ਆਖੂ ਮੇਰੇ ਗੋਡੇ ਦੁਖਦੇ ਆ, ਮੇਰੀਆਂ ਬਾਹਾਂ ਦੁਖਦੀਆਂ ਨੇ। ਤੇ ਹੁਣ ਤਾਂ ਨੀ ਕੋਲੇ ਕੱਛਣ ਵੇਲੇ ਤਾਂ ਨੀ ਕੁਛ ਦੁਖਦਾ, ਉਹ ਤਾਂ ਬਥੇਰਾ ਕੱਛ ਜਾਂਦੀ ਹੈ। ਪਤਾ ਨੀ ਕੀ ਕਰੀ ਜਾਂਦੀ ਹੈ ਹੁਣ ਰਸੋਈ 'ਚ। ਪਤਾ ਨੀ ਭਾਂਡੇ ਜਿਹੇ ਭੰਨੀ ਜਾਂਦੀ ਹੈ।
ਭਾਂਡੇ ਵੀ ਧੋਈ ਦੇਵਾਂ, ਫਿਰ ਬੋਲੂਗੀ ਖਾ ਕੇ ਰੱਖ ਦੇ। ਭਾਂਡੇ ਧੋਈ ਦੇਵਾਂ, ਫਿਰ ਆਖੂਗੀ ਮੈਂ ਤਾਂ ਸਫਾਈ ਕਰਕੇ ਗਈ ਸੀ। ਚੱਲ ਧੋ ਤੇ ਆਪਦੇ ਭਾਂਡੇ, ਫਿਰ ਬੋਲੂਗੀ ਐਵੇਂ। ਵੈਸੇ ਮੈਂ ਚਾਹ ਕਰ ਲੈਂਦੀ ਪੁੱਤ ਘੁੱਟ।
ਹੁਣ ਤਾਂ ਮੰਮੀ ਰੋਟੀ ਖਾਧੀ ਹੈਗੀ।
ਫੇਰ ਕੀ ਹੁੰਦਾ, ਉਹੀ ਗੱਲ, ਤੜਕੇ ਦੀ ਪੀਤੀ ਆ, ਘੁੱਟ ਰੋਟੀ ਹਜਮ ਆ ਜੂਗੀ।
ਤੇਰਾ ਤਾਂ ਆਹੀ ਕੰਮ ਰਹਿੰਦਾ ਗਾ, ਤੁਹਾਡੇ ਤਾਂ ਨਹੀਂ ਲੋਟ ਹੁੰਦਾ ਗਾ। ਲੋਟ ਹੁੰਦਾ ਕਦੇ ਚਾਹ ਕਰਦੇ ਕਦੇ ਰੋਟੀ, ਦੋ ਮਿੰਟ ਨਹੀਂ ਬਹਿੰਦੇ ਤਾਂ ਮੈਂ ਤਾਂ ਅੰਦਰ ਹੀ ਪੈ ਜਾਂਦੀ ਹਾਂ ਜਾ ਕੇ।
ਐਂ ਕਰਦੀ ਐ, ਬੁਰੜ ਬੁਰੜ ਕਰੀ ਜਾਂਦੀ ਐ। ਚੱਲ ਦੋ ਮਿੰਟ ਆਰਾਮ ਫਿਰ ਮੈਂ ਆਪ ਹੀ ਕਰ ਲੂੰਗੀ, ਦੋ ਮਿੰਟ ਆਰਾਮ ਕਰਦੀ ਹਾਂ ਮੈਂ ਵੀ, ਆਪ ਕਰਕੇ ਪੀ ਲੂੰ ਭਾਈ, ਹੋਰ ਕੀ ਹੈ।
ਲੈ ਦੇਖਾਂ ਕੀ ਕਰੀ ਜਾਂਦੀਆਂ ਨੇ।
ਕਿਵੇਂ ਮਾਤਾ?
ਠੀਕ ਆ ਭਾਈ, ਵਧੀਆ ਹੈ।
ਕੀ ਬਣਾਈ ਜਾਨੀ ਹੈ?
ਕੁਛ ਨਹੀਂ, ਦੇਖ ਲੈ ਸਿਮਰ ਐਂ ਕਰਦੀ ਹੈ ਮੇਰੇ ਨਾਲ ਪੁੱਤ।
ਕਿਵੇਂ?
ਮੈਂ ਤੇਰੀ ਤਾਈ ਕੇ ਬਾਗੀ, ਤੜਕੇ ਮੈਨੂੰ ਭੁੱਖ ਨਹੀਂ ਸੀਗੀ।
ਹਮ,
ਮੈਂ ਆਖਿਆ, ਮੈਂ ਕਿਹਾ ਸਿਮਰ ਮੈਨੂੰ ਰੋਟੀ ਲਿਆ ਦੇ ਪੁੱਤ।
ਅੱਛਾ।
ਕਹਿੰਦੀ ਹੈ ਕਿ ਮੈਂ ਤਾਂ ਕੰਮ ਨਿਬੇੜ ਕੇ ਮਸਾਂ ਬੈਠੀ ਹਾਂ, ਆਪੇ ਚੱਕ ਕੇ ਖਾ ਲੈ। ਚੱਲ ਮੈਂ ਰੋਟੀ ਖਾ ਲਈ ਪੁੱਤ। ਮੈਂ ਆਖਿਆ, ਮੈਂ ਕਿਹਾ ਘੁੱਟ ਚਾਹ ਕਰ ਦੇ, ਚੱਲ ਰੋਟੀ ਹਾਜ਼ਮ ਆ ਜਾਊਗੀ।
ਹਮ,
ਤੇਰਾ ਤਾਂ ਕਹਿੰਦੀ ਸਾਰਾ ਦਿਨ ਹੀ ਨਹੀਂ ਲੋਟ ਆਉਂਦਾ ਤੇ ਮੈਥੋਂ ਨਹੀਂ ਚਾਹ ਹੁੰਦੀ। ਉੱਠ ਕੇ ਅੰਦਰ ਵਾਗੀ। ਲੈ ਇਹ ਵੀ ਕੋਈ ਗੱਲ ਹੈ ਪੁੱਤ, ਰੋਟੀ ਚਾਹ ਵੀ ਨਹੀਂ ਦੇ ਸਕਦੇ ਤੁਸੀਂ? ਮਾੜਾ ਮੋਟਾ ਤੂੰ ਕੁਛ ਕਿਹਾ ਕਰ।
ਚੱਲ ਕੋਈ ਨਾ। ਚੱਲ ਕੋਈ ਨਾ ਮਾਂ, ਉਹ ਵੀ ਫਿਰ ਕੰਮ ਧੰਦਾ ਕਰਕੇ ਬੈਠੀ ਹੋਊਗੀ।
ਫਿਰ ਉਹੀ ਗੱਲ ਪੁੱਤ, ਚਾਹ ਪਾਣੀ ਤਾਂ ਆਪਾਂ ਵਿਆਹੁੰਦੇ ਕਾਹਦੇ ਵਾਸਤੇ ਆ? ਚਾਹ ਪਾਣੀ ਵਾਸਤੇ ਆਪਾਂ ਲਿਆਉਂਦੇ ਆ ਧੀ ਪੁੱਤ ਨੂੰ। ਚਾਹ ਪਾਣੀ ਤਾਂ ਧੀ ਪੁੱਤ ਦੇ ਹੀ ਸਕਦਾ, ਰੋਟੀ ਟੁੱਕ ਦੇ ਸਕਦਾ ਹੈ।
ਚੱਲ ਕੋਈ ਨਾ, ਮੈਂ ਕਹਿ ਦਿੰਦਾ ਉਹਨੂੰ। ਕੀ ਹੋ ਗਿਆ ਸਿਮਰ, ਪਈਆਂ?
ਕੁਛ ਨਹੀਂ, ਬਸ ਕੰਮ ਧੰਦਾ ਨਿਬੇੜ ਕੇ ਪਈ। ਤੁਸੀਂ ਆ ਗਏ?
ਹਾਂ, ਚਾਹ ਕਰਕੇ ਲਿਆ।
ਅੱਛਾ, ਰੋਟੀ ਨਹੀਂ ਖਾਣੀ?
ਨਾ, ਰੋਟੀ ਨਹੀਂ ਖਾਂਦਾ।
ਚੱਲ ਮੈਂ ਕਰ ਲਿਆਉਂਦੀ ਬਾਈ। ਕਿ ਬਾਹਰ ਹੀ ਬੈਠੋਗੇ?
ਬਾਹਰ ਹੀ ਬਹਿ ਜਾਣਾ ਬੇਬੇ ਕੋਲੇ, ਨਾਲੇ ਬੇਬੇ ਵਾਸਤੇ ਵੀ ਕਰ ਲਈ।
ਇੱਥੇ ਹੀ ਬਹਿ ਜਾਓ, ਕੋਈ ਨਾ, ਬੇਬੇ ਪੀ ਲੂਗੀ, ਬੇਬੇ ਤਾਂ ਹੀ ਕੰਮ ਰਹਿੰਦਾ ਸਾਰਾ ਦਿਨ।
ਉਹ ਕਹਿੰਦੇ ਮੈਨੂੰ ਚਾਹ ਨਹੀਂ ਕਰਕੇ ਦਿੱਤੀ ਕਹਿੰਦੀ।
ਰੋਟੀ ਖਾਧੀ ਸੀਗੀ, ਕਹਿੰਦੀ ਕਿ ਹੁਣ ਫਿਰ ਰੋਟੀ ਖਾ ਕੇ ਵੀ ਅਸੀਂ ਤਾਂ ਨਿਕਲੀ ਸੀ ਰਸੋਈ ਚ, ਫਿਰ ਕਹਿੰਦੀ ਚਾਹ ਕਰ ਦੇ ਮੈਨੂੰ।
ਆਏ ਨਾ ਕਰਿਆ ਕਰੋ, ਜਦੋਂ ਘਰੇ ਵੜਦਾ ਤੁਹਾਡਾ ਇਹੀ ਕਿੱਤਾ ਹੁੰਦਾ, ਤੁਹਾਡੀ ਕੁੜ ਕੁੜ ਨਹੀਂ ਮੁੱਕਦੀ ਤੁਹਾਡੀ।
ਮੈਂ ਤਾਂ ਕੁਛ ਕੁਛ ਵੀ ਨਹੀਂ ਆਖਿਆ, ਮੈਂ ਤਾਂ ਉਹ ਪਹਿਲਾਂ ਰੋਟੀ ਖਾਧੀ ਸੀ, ਮੈਂ ਕਿਹਾ ਤੂੰ ਠਹਿਰ ਕੇ ਪੀ ਲਈ।
ਉਹ ਰੋਈ ਜਾਂਦੀ ਹੈ, ਉਹ ਊਂ ਹੀ ਰੋਈ ਜਾਂਦੀ ਹੈ, ਬਿਨਾਂ ਕੁਛ ਕਹਿਣ ਤੋਂ ਹੀ ਰੋਈ ਜਾਂਦੀ ਹੈ ਉਹ।
ਫਿਰ ਤੈਨੂੰ ਤਾਂ ਵੀ ਪਤਾ, ਤੁਸੀਂ ਨਾ ਸੁਣਿਆ ਕਰੋ, ਇੱਕ ਦੀਆਂ ਦੋ ਬਣਾਉਂਦੀ ਆ।
ਚੱਲ ਕੋਈ ਨਾ ਮਾਂ, ਮੈਂ ਕਹਿ ਤਾ ਉਹਨੂੰ, ਹੁਣ ਲਿਆਉਂਦੀ ਹੈ ਚਾਹ ਕਰ।
ਚੱਲ ਚੱਲ ਕੋਈ ਨੀ ਭਾਈ, ਮੈਂ ਤਾਂ ਕਿਹਾ ਸੀ ਮੇਰੇ ਆਖੇ ਤਾਂ ਕਰੀ ਨੀ, ਤੇਰੇ ਆਖੇ ਭਾਵੇਂ ਕਰ ਦੂੰ।
ਆ ਲਓ ਜੀ ਚਾਹ।
ਬੇਬੇ ਵਾਸਤੇ ਨਹੀਂ ਲਈ?
ਹੁਣੇ ਵੀ ਕਿਹੜੀ ਹੈ ਬੇਬੇ ਚਾਹ, ਹੁਣ ਤਾਂ ਪੀਤੀ ਆ।
ਹਾਂ, ਹੁਣੇ ਪੀਤੀ ਹੈ ਤੂੰ?
ਹਾਂ ਪੁੱਤ, ਹੁਣੇ ਪੀਤੀ ਹੈ।
ਆਵੇ।
ਹੁਣ ਤਾਂ ਤੂੰ ਕਹਿੰਦੀ ਮੈਨੂੰ ਚਾਹ ਨਹੀਂ ਦਿੱਤੀ।
ਦੇਖ ਲੈ ਫਿਰ ਹੁਣ ਤੂੰ ਦੇਖੀ ਜਾਨਾ, ਮੈਂ ਹੋਰ ਕੀ ਕਹਾਂ?
ਊਂ ਹੀ ਕਹੀ ਜਾਂਦੀ ਆ।
ਐਂ ਕਰਦੀ ਐ। ਤੈਨੂੰ ਫੜਾਤੀ, ਮੈਨੂੰ ਤਾਂ ਨੀ ਲਿਆ ਕੇ ਦਿੱਤੀ। ਪਹਿਲਾਂ ਵੀ ਮੈਂ ਕਿਹਾ ਸੀ, ਪਹਿਲਾਂ ਨਹੀਂ ਮੇਰੇ ਵਾਸਤੇ ਤਾਂ ਕਰੀ। ਐਂ ਕਰਦੀ ਐ ਪੁੱਤ, ਦੇਖੀ ਚੱਲ ਹੁਣ ਤੂੰ।
ਚੱਲ ਮੈਂ ਕੰਮ ਤੇ ਜਾਂਦਾ, ਤੁਹਾਡਾ ਤਾਂ ਇਹੀ ਕਿੱਤਾ,
ਜੇ ਤੂੰ ਨੀ ਕੁਛ ਕਹਿੰਦਾ ਫਿਰ ਉਹ ਕਾਹਨੂੰ ਉਹ ਕਰੂਗੀ।
ਤੁਹਾਡਾ ਤਾਂ ਇਹੀ ਕਿੱਤਾ ਰਹਿੰਦਾ, ਮੈਂ ਤਾਂ ਜਾਂਦਾ ਕੰਮ ਤੇ।
ਚੱਲ ਮਾਸੀ। ਕੁੜੀ ਨੂੰ ਕੁੜੀ ਨੂੰ ਫੋਨ ਲਾਵਾਂ, ਖਬਰ ਕੁੜੀ ਦੇ ਆਖੇ ਕੁਛ।
ਹੈਲੋ।
ਹਾਂ ਹਰਮਨ, ਕਿਵੇਂ ਆ ਪੁੱਤ?
ਠੀਕ ਹੈ ਮੰਮੀ, ਤੂੰ ਕਿਵੇਂ ਆ?
ਠੀਕ ਆ ਮੈਂ ਤਾਂ।
ਹੋਰ ਵੀਰੇ ਹੋਰ ਕਿਵੇਂ ਆ?
ਠੀਕ ਆ ਵੀਰੇ ਹੋਰੀ ਤਾਂ, ਤੇਰੀ ਭਾਬੀ ਬਹੁਤ ਤੰਗ ਕਰਦੀ ਹੈ ਪੁੱਤ ਮੈਨੂੰ।
ਤੇ ਕਿਉਂ ਐਂ ਕਿਵੇਂ ਕਰਦੀ ਹੈਗੀ ਜਦੋਂ ਕਿ ਤੂੰ ਮੇਰੀ ਨੀ ਗੱਲ ਸੁਣਦੀ ਮੰਮੀ?
ਫਿਰ ਹੁਣ ਕੀ ਕਰਾਂ ਪੁੱਤ, ਨਾ ਤਾਂ ਰੋਟੀ ਦਿੰਦੀ ਹੈ ਮੈਨੂੰ, ਨਾ ਚਾਹ ਦਿੰਦੀ ਹੈ। ਜੇ ਮੈਂ ਕਹਿੰਦੀ ਆ ਤਾਂ ਆਖੂ ਚੱਕ ਕੇ ਖਾ ਲੈ, ਪਕਾ ਕੇ ਖਾ ਲੈ। ਹੁਣ ਦੱਸ ਕੀ ਕਰਾਂ ਪੁੱਤ ਮੈਂ? ਹੂੰ ਕੀ ਪਤਾ ਕੀ ਮੰਗਦੇ ਹੁਣ ਤੂੰ।
ਨਾ ਮੰਗਦੀ ਕੀ ਹੈ ਤੇਥੋਂ?
ਮੈਂ ਤੈਨੂੰ ਆਈ ਆਂਦੀ ਸੀ, ਮੈਂ ਕਿਹਾ ਤੂੰ ਛੁੱਟੀ ਲੈ ਕੇ ਆ ਜਾਂਦੀ ਪੁੱਤ, ਆਪਾਂ ਉਹੀ ਗੱਲ ਵੀ ਤੂੰ ਆਪਦੇ ਵੀਰੇ ਨੂੰ ਪੁੱਛ ਵੀ ਕੀ ਗੱਲ ਹੈ ਭਾਈ, ਕਿਉਂ ਨਹੀਂ ਮੰਮੀ ਨੂੰ ਰੋਟੀ ਪਾਣੀ ਦਿੰਦੇ।
ਨਹੀਂ ਵੀਰਾ ਨੀ ਕੁਛ ਕਹਿੰਦਾ?
ਵੀਰੇ ਨੇ ਕੀ ਕਹਿਣਾ, ਵੀਰਾ ਤਾਂ ਆਪ ਉਹਦੇ ਮਗਰ ਹੀ ਹੈ, ਵੀਰਾ ਕਿੱਥੇ ਆਖੇ ਲੱਗਦਾ ਹੈ।
ਕੋਈ ਨੀ, ਫਿਰ ਮੈਂ ਆਉਣੀ ਹੈਗੀ ਛੁੱਟੀ ਲੈ ਕੇ, ਫਿਰ ਮੈਂ ਦੱਸਦੀ ਇਹਨਾਂ ਨੂੰ ਤਾਂ ਮੈਂ ਕਰੂੰਗੀ ਸਿੱਧੇ।
ਹਾਂ ਫਿਰ ਤੂੰ ਛੁੱਟੀ ਲੈ ਕੇ ਆ ਫਿਰ, ਇਹ ਤਾਂ ਲੋਟ ਹੀ ਨਹੀਂ ਆਉਂਦੇ ਪੁੱਤ। ਮੈਨੂੰ ਤਾਂ ਸਿੱਧੀ ਨਹੀਂ ਬੋਲਦੀ, ਜੇ ਮੈਂ ਰੋਟੀ ਚੱਕੂ ਤਾਂ ਨਹੀਂ ਚੱਕਣ ਦਿੰਦੀ, ਜੇ ਮੈਂ ਚਾਹ ਨੂੰ ਕਿਹਾ ਚਾਹ ਵੀ ਚਾਹ ਨਹੀਂ ਦਿੱਤੀ। ਤੇਰਾ ਵੀਰਾ ਵੀ ਕੋਲੇ ਬੈਠਾ ਸੀ, ਉਹਨੂੰ ਚਾਹ ਫੜਾ ਗਈ, ਮੈਨੂੰ ਕਹਿੰਦੀ ਕਿ ਹੁਣ ਤਾਂ ਪੀਤੀ ਹੈ ਤੂੰ। ਹੂੰ ਛੁੱਟੀ ਲੈ ਕੇ ਆ ਪੁੱਤ ਤੂੰ, ਫਿਰ ਇਹਦੇ ਨਾਲ ਕਰਦੇ ਆ ਗੱਲ ਆਪਾਂ। ਜਦੋਂ ਉਹੀ ਗੱਲ, ਜਦੋਂ ਮੇਰੀ ਪਿਲਛਣ ਆਉਂਦੀ ਹੈ ਉਦੋਂ ਮਿੱਠੇ ਹੋ ਜਾਂਦੇ ਨੇ, ਤੇ ਐ ਨਹੀਂ ਦੇਖਦੇ ਵੀ ਇਹਦੇ ਨਾਲ ਦੋ ਕਿੱਲੇ ਵੀ ਹੈਗੇ ਨਾ, ਤੇ ਜੇ ਇਹਨੇ ਹਿੱਸਾ ਠੇਕਾ ਬਣਾ ਲਿਆ ਤੇ ਫਿਰ ਇਹਦਾ ਕੀ, ਸਾਡਾ ਕੀ ਬਣੂਗਾ।
ਕੋਈ ਨੀ। ਨਾ ਵੀਰਾ ਨੀ ਕੁਛ ਕਹਿੰਦਾ, ਇਹਦੇ ਪਿੱਛੇ ਲੱਗਿਆ ਫਿਰਦਾ।
ਵੀ ਹੈਲੋ। ਹਾਂ।
ਤੇ ਕੋਈ ਨੀ, ਇਹਨਾਂ ਨੂੰ ਤਾਂ ਮੈਂ ਸਿੱਧੇ ਕਰੂੰਗੀ। ਜਿਹੜੀ ਮੇਰੇ ਮੇਰਾ ਹਿੱਸਾ ਨਾ ਮੈਂ ਆਪ ਹੀ ਲੈ ਕੇ ਜਾਊਂ। ਮੁੜ ਕੇ ਦੇਖੀ ਇਹਨਾਂ ਨੂੰ। ਇਹਨਾਂ ਨੂੰ ਨੀ ਪਤਾ ਲੱਗਦਾ ਵੀ ਮੈਨੂੰ ਐ ਪਾਲਿਆ ਗਾ, ਵੀਰੇ ਨੂੰ ਨੀ ਪਤਾ ਲੱਗਦਾ ਵੀ ਮੈਨੂੰ ਦਿਹਾੜੀਆਂ ਦਿਹਾੜੀਆਂ ਕਰਕੇ ਪਾਲਿਆ ਗਾ।
ਵੀਰਾ ਕਿੱਥੇ ਵਾ? ਵੀਰਾ ਕਿੱਥੇ ਆਖੇ ਲੱਗਦਾ ਪੁੱਤ, ਉਹ ਗੱਲਾਂ ਤਾਂ ਭੁੱਲ ਗਏ ਵੀ ਮੈਂ ਮਸਾਂ ਤਾਂ ਉਹੀ ਗੱਲ ਔਖਾ ਨਾਲ ਤਾਂ ਘਰ ਬੰਨਿਆ ਸੀ, ਘਰ ਔਖਾ ਨਾਲ ਘਰ ਬਣਾਇਆ ਸੀ।
ਕੋਈ ਨੀ, ਜਦੋਂ ਮੈਂ ਆਪਾਂ ਨੇ ਆਪਣਾ ਹਿੱਸਾ ਲੈ ਲੈਣਾ, ਆਪਾਂ ਮਾਵਾਂ ਧੀਆਂ ਆਪਦੀ ਰੋਟੀ ਆਪ ਪਕਾ ਲਿਆ ਕਰਾਂਗੇ ਅੱਡ।
ਹਮ।
ਮੁੜ ਕੇ ਦੇਖੂੰਗੀ ਮੈਂ ਇਹਨਾਂ ਕੋਲ ਇਹਨਾਂ ਕੋਲ ਕੀ ਰਹਿੰਦਾ।
ਫਿਰ ਪਕਾਉਣੀ ਪਊ ਪੁੱਤ, ਜਦੋਂ ਸਿੱਧੇ ਮੂੰਹ ਨਹੀਂ ਬੋਲਦੇ। ਦੋ ਕਿੱਲੇ ਮੇਰੇ ਜ਼ਮੀਨ ਦੇ ਨਾਂ ਹੈ ਤੇ ਘਰ ਮੇਰੇ ਨਾਂ ਹੈ। ਉਹੀ ਗੱਲ, ਜੇ ਮੈਂ ਸਾਰਾ ਕੁਝ ਬਣਾ ਲਿਆ ਤੇ ਇਹਨਾਂ ਕੋਲ ਰਹਿ ਕੀ ਜਾਊਗਾ? ਫੇਰ ਇਹਦੀ ਹੈਂਕੜੀ ਨਿਕਲੂਗੀ। ਇਹ ਲੋਟ ਹੀ ਨਹੀਂ ਆਉਂਦੀ ਹੈਗੀ, ਸਿੱਧੇ ਮੂੰਹ ਹੀ ਨਹੀਂ ਬੋਲਦੀ ਕਿਸੇ ਵੇਲੇ ਪੁੱਤ। ਹੂੰ ਚੱਲ ਤੂੰ ਆ ਜਾ ਫਿਰ। ਠੀਕ ਹੈ। ਲੈ, ਕੁੜੀ ਨੂੰ ਕਰਤਾ ਫੋਨ ਹੁਣ ਤਾਂ ਮੈਂ। ਕੁੜੀ ਕਰੂ ਸਿੱਧੇ ਇਹਨਾਂ ਨੂੰ, ਜਦੋਂ ਮਾਵਾਂ ਧੀਆਂ ਨੇ ਆਪਦਾ ਹਿੱਸਾ ਬਣਾ ਲਿਆ ਫੇਰ ਝਾਕਣਗੇ। ਪਿਲਛਣ ਆਉਂਦੀ ਉਦੋਂ ਮਿੱਠੇ ਹੋ ਜਾਂਦੇ ਨੇ। ਹੈਂ ਹਿੱਸਾ ਠੇਕਾ ਇਹ ਨਹੀਂ ਦੇਖਦੇ ਵੀ ਦੋ ਕਿੱਲੇ ਇਹਦੇ ਨਾਂ ਜ਼ਮੀਨ ਦੇ ਹੈ, ਘਰ ਇਹਦੇ ਨਾਂ ਹੈ। ਮਸਾਂ ਮੁੰਡੇ ਨੂੰ ਨਹੀਂ ਆਉਂਦੀ ਵੀ ਔਖਾ ਨਾਲ ਮੇਰੀ ਮਾਂ ਨੇ ਪਾਲਿਆ, ਪੜ੍ਹਾਇਆ ਲਿਖਾਇਆ, ਵਿਆਹ ਤਾਂ ਮੈਨੂੰ ਵੀ ਮੈਂ ਘਰ ਬਾਰ ਦਾ ਹੋ ਗਿਆ, ਮੈਂ ਹੁਣ ਮਾਂ ਨੂੰ ਤਾਂ ਰੋਟੀ ਦੇਵਾਂ। ਚੱਲ ਭੈਣ ਤਾਂ ਦੇਖੀ ਜਾਊ, ਭੈਣ ਤਾਂ ਬਾਹਰ ਪੜ੍ਹਦੀ ਹੈਗੀ। ਹੈਂ ਵੀ ਚੱਲ ਉਹੀ ਗੱਲ, ਮਾੜਾ ਮੋਟਾ ਤਾਂ ਸੋਚਣਾ ਚਾਹੀਦਾ, ਕਾਹਨੂੰ ਸੋਚਦੇ ਨੇ। ਚੱਲ ਕਰਦੇ ਹਾਂ ਗੱਲ, ਕੀ ਬਣਦਾ ਫਿਰ। ਮੈਨੂੰ ਤਾਂ ਕੁੜੀ ਵਾਲੀ ਗੱਲ ਹੀ ਕਰਨੀ ਪਊ, ਹੈਂ ਆਪਦਾ ਠੇਕਾ ਹੀ ਲੈਣਾ ਪਊਗਾ, ਕਹਿ ਦੂੰਗੀ ਭਾਈ ਮੈਨੂੰ ਤਾਂ ਠੇਕਾ।
ਮੈਂ ਕਰਦੀ ਆ ਇਹਨਾਂ ਨਾਲ ਤਾਂ ਗੱਲ, ਮੇਰੀ ਮਾਂ ਨੂੰ ਤਾਂ ਹੀ ਮਾਰਿਆ ਨਾ ਵੀਰਾ ਕੁਛ ਕਹੇ ਉਹਨੂੰ।
ਹਰਮਨ ਵੀ ਆ ਗਈ ਮੈਂ।
ਹੋਰ ਕਿਵੇਂ ਮੰਮੀ?
ਠੀਕ ਹੈ ਪੁੱਤ, ਹੋਰ ਠੀਕ ਹੈ ਤੂੰ?
ਹਾਂ, ਮੈਂ ਠੀਕ ਆ।
ਬਹਿ ਜਾ।
ਬੈਠ ਗਈ।
ਇੱਥੇ ਹੀ ਕੰਮ ਧੰਦਾ ਇਹ ਕਰਦੀ ਸੀ, ਇੱਥੇ ਹੀ ਹੋਊਗੀ ਕਿਤੇ।
ਅੱਛਾ, ਬਾਈ ਵੀ ਨਹੀਂ ਦੀਦਾ।
ਉਹ ਵੀ ਖੇਤ ਗਿਆ ਸੀ ਗੇੜਾ ਜਿਹਾ ਮਾਰਨ, ਆਉਣ ਵਾਲਾ ਹੀ ਹੈਗਾ। ਹਾਂ
ਉਹ ਮੈਂ ਨਾ ਸਮਾਰ ਕੇ ਬਾਈ ਨਹੀਂ ਹੋਸਟਲ ਚ।
ਹੂੰ।
ਹੁਣ ਦੱਸ ਕੀ ਕਹਿੰਦੀ ਸੀਗੀ?
ਕਹਿਣਾ ਕੀ ਹੈ ਪੁੱਤ, ਜੇ ਤਾਂ ਮੈਂ ਰੋਟੀ ਮੰਗਦੀ ਆ ਤਾਂ ਕਿ ਚੱਕ ਕੇ ਖਾ ਲੈ, ਜੇ ਮੈਂ ਚਾਹ ਮੰਗਦੀ ਆ, ਹੁਣ ਤਾਂ ਪੀਤੀ ਐ ਐਡੀ ਛੇਤੀ ਚਾਹ ਨੂੰ ਤੈਨੂੰ ਕੀ ਹੈ? ਨਾ ਪੁੱਤ ਮੈਨੂੰ ਸਿੱਧੇ ਮੂੰਹ ਰੋਟੀ ਦੇਵੇ ਨਾ ਚਾਹ ਦੇਵੇ। ਤੇਰੇ ਵੀਰੇ ਨੂੰ ਦੱਸਿਆ ਸੀ, ਵੀਰਾ ਵੀ ਕਹਿੰਦਾ ਤੁਹਾਡਾ ਨਹੀਂ ਕਹਿੰਦਾ ਲੋਟ ਆਉਂਦਾ ਤੇ ਮੈਂ ਤਾਂ ਖੇਤ ਜਾਨਾ। ਉਹ ਕਿਹੜਾ ਕੁਛ ਕਹਿੰਦਾ ਉਹਨੂੰ? ਉਹ ਵੀ ਨਹੀਂ ਕੁਛ ਕਹਿੰਦਾ।
ਨਹੀਂ, ਕਿੱਧਰ ਗਈ ਭਾਬੀ?
ਇੱਥੇ ਹੀ ਹੋਊਗੀ, ਕੰਮ ਧੰਦੇ ਕਰਦੀ ਫਿਰਦੀ ਸੀ। ਨਾ ਤਾਂ ਮੈਨੂੰ ਉਹੀ ਗੱਲ ਦਵਾਈ ਦਵਾਉਂਦੇ ਨੇ, ਨਾ ਮੈਨੂੰ ਰੋਟੀ ਚਾਹ ਦਿੰਦੇ ਨੇਗੇ। ਜਦੋਂ ਪਿਲਛਣ ਆਉਂਦੀ ਹੈ ਉਦੋਂ ਮਿੱਠੇ ਹੋ ਜਾਂਦੇ ਨੇ। ਐ ਨਹੀਂ ਇਹਨੂੰ ਮੁ- ਮੁੰਡੇ ਨੂੰ ਨਹੀਂ ਪਤਾ ਲੱਗਦਾ ਵੀ ਮਸਾਂ ਮੇਰੀ ਮਾਂ ਨੇ ਪਾਲਿਆ ਸੀਗਾ। ਹੂੰ।
ਤੂੰ ਕਾਹਤੋਂ ਜੰਨੀ ਹੁੰਨੀ ਹੈਗੀ ਫਿਰ? ਆ ਜਾ, ਆ ਜਾ, ਥੱਲੇ ਆ ਜਾ। ਕਿਉਂ ਲਮਕੀ ਜਾਂਦੀ ਹੈ? ਆ ਜਾ, ਕਦੋਂ ਦੀ ਆਈ ਆ ਮੈਂ।
ਅੱਜ ਤੂੰ ਕਦੋਂ ਆ ਗਈ?
ਹਾਂ, ਪਤਾ ਨਹੀਂ ਲੱਗਦਾ।
ਆ ਗਈ ਚੰਗਾ। ਦੇਖ ਮੈਂ ਬੋਲਦੀ ਆ,
ਆਏ ਪੁੱਤ, ਇਹਨੂੰ ਨਹੀਂ ਪਤਾ ਲੱਗਦਾ ਹੈਗਾ ਇਹ ਜੇ ਉਹੀ ਗੱਲ ਇਹਦੀ ਕੋਈ ਉਹ ਹੋਵੇ।
ਬੋਲਦੀ ਦੇਖ ਲੈ ਕਿਵੇਂ ਆ। ਨਾ ਇੰਨੇ ਗੁੱਸੇ 'ਚ ਐਂ ਕਿਉਂ ਬੋਲੀ ਜਾਂਦੀ ਆ ਤੂੰ?
ਕਿਉਂ ਤੁਸੀਂ ਨਹੀਂ ਬੋਲਦੇ ਮੇਰੀ ਮਾਂ ਨਾਲ?
ਇਹ ਤੂੰ ਕੀ ਹੋ ਗਿਆ ਤੈਨੂੰ? ਕੀ ਬਰਿੰਡਾ ਖਾ ਲਿਆ ਤੂੰ?
ਤੇ ਕਿਉਂ ਜਦੋਂ ਤੁਸੀਂ ਮੇਰੀ ਮਾਂ ਨਾਲ ਬੋਲਦੇ ਹੁੰਦੇ ਹੋ ਉਦੋਂ ਨਾਲ ਤੋਂ?
ਕੀ ਬੋਲਿਆ ਤੇਰੀ ਮਾਂ ਨੂੰ?
ਹਾਂ, ਕੀ ਬੋਲਿਆ? ਰੋਟੀ ਮੰਗਦੀ ਹੈ ਤਾਂ ਨਹੀਂ ਤੁਸੀਂ ਦਿੰਦੇ ਸਿੱਧੇ ਮੂੰਹ ਨਾਲ, ਚਾਹ ਮੰਗਦੀ ਹੈ ਤਾਂ ਨਹੀਂ ਦਿੰਦੀ।
ਨਾ ਮੇਰੀ ਗੱਲ ਸੁਣ, ਤੈਨੂੰ ਕੀ ਪਤਾ ਵੀ ਚਾਹ ਪਾਣੀ ਦਿੰਦੇ ਸੀ, ਰੋਟੀ ਪਾਣੀ ਦਿੰਦੇ ਆਂਗੇ।
ਤੇ ਕਿਉਂ ਮੇਰੀ ਮਾਂ ਫੋਨ ਲਾਉਂਦੀ ਹੈ, ਦੱਸਦੀ ਹੈ ਅਗਲੀ।
ਅੱਛਾ, ਮਾਂ ਨੇ ਉਂਗਲ ਲਾਈ ਆ।
ਹਾਂ, ਉਂਗਲ ਕੀ ਹੈ ਇਹ?
ਨਾ ਐ ਮੈਂ ਕੁੜੀ ਨੂੰ ਵੀ ਭੜਕਾਤਾ।
ਨਾ ਇਹ ਉਂਗਲ ਕਾਹਦੀ ਹੈ ਫਿਰ? ਮੈਂ ਤੇਥੋਂ ਰੋਟੀ ਮੰਗੀ, ਤੂੰ ਰੋਟੀ ਨਹੀਂ ਮੈਨੂੰ ਦਿੱਤੀ। ਚਾਹ ਮੰਗੀ, ਤੂੰ ਕਿ ਹਜੇ ਕੀ ਹੈ ਚਾਹ ਨੂੰ?
ਰੋਟੀ ਤਾਂ ਰਸੋਈ 'ਚ ਬਣੀ ਪਈ ਸੀਗੀ, ਮੈਂ ਕੰਮ ਕਰਕੇ ਬੈਠੀ ਸੀ, ਦਸ ਮਿੰਟ ਹੀ ਹੋਏ ਸੀ ਮੈਨੂੰ ਬੈਠੀ ਨੂੰ। ਸਾਰਾ ਦਿਨ ਮੈਂ ਪਸ਼ੂਆਂ ਨਾਲ ਘੁਲੀ ਜਾਂਦੀ ਆ। ਜੇ ਮੈਂ ਕਹਤਾ ਵੀ ਬੇਬੇ ਚੱਕ ਕੇ ਖਾ ਲੈ ਰੋਟੀ, ਅੱਜ ਜਦੋਂ ਬੋਲ ਮਾਰਿਆ ਤਾਂ ਬੇਬੇ ਰੁਕੀ ਨਹੀਂ। ਰੋਟੀ ਬਣੀ ਪਈ ਸੀ ਤੜਕੇ, ਘੰਟੇ ਤੋਂ ਮੁੜੀ ਪਤਾ ਨਹੀਂ ਕਿੱਧਰ ਗਈ ਸੀਗੀ।
ਜਦ ਨਹੀਂ ਭੁੱਖ ਸੀ ਅਗਲੀ ਨੂੰ ਤੇ
ਫਿਰ ਭੁੱਖ ਸੀ, ਮੈਂ ਐ ਆਖਿਆ ਵੀ ਚੱਕ ਕੇ ਖਾ ਲਾ, ਫਿਰ ਕਿੱਡੀ ਖਾਸ ਗੱਲ ਆ।
ਨਹੀਂ ਨਹੀਂ, ਇੰਨਾ ਟਾਈਮ ਹੋ ਰਿਹਾ ਸੀ, ਤੂੰ ਇੰਨਾ ਕੰਮ ਕਰ ਲਿਆ, ਠੀਕ ਆ, ਤੇ ਫਿਰ ਤੈਨੂੰ ਇਹ ਜ਼ੋਰ ਲੱਗਦਾ ਸੀ ਤੇਰਾ ਵੀ ਜੇ ਰੋਟੀ ਫੜਾ ਦਿੰਦੀ ਤੂੰ।
ਇਹ ਤਾਂ ਪੁੱਤ ਜਮਾਂ ਨੀ ਆਖੇ ਲੱਗਦੀ, ਜਮਾਂ ਨੀ ਆਖੇ ਲੱਗਦੀ ਇਹ ਤਾਂ ਜ-
ਤੁਹਾਨੂੰ ਤੁਹਾਨੂੰ ਨੀ ਕੋਈ ਮਾਵਾਂ ਧੀਆਂ ਨੂੰ ਜਿੱਤ ਸਕਦਾ। ਮੈਂ ਲਾਉਣੀ ਉਹਨੂੰ ਫੋਨ ਵੀ ਆਹ ਟੇਂਗਰੀ ਜੀ ਬੁੜਕੀ ਜਾਂਦੀ ਆ ਮੇਰੇ ਤੇ ਆ। ਮਾਂ ਦੋਨੇ ਮਾਵਾਂ ਧੀਆਂ ਨਹੀਂ ਲੋਟ ਆਉਂਦੀਆਂ ਇਹ।
ਹਾਂ,
ਲਾ ਦੇ ਵੀ ਲਾ ਦੇ, ਲਾ ਦੇ ਫੋਨ, ਫੋਨ ਲਾਉਣੇ ਜਾਣਦੀ ਹੈ।
ਹੁਣ ਆਪ ਨੂੰ ਆਪ ਵੀ ਬਾਈ ਨੂੰ ਉਂਗਲਾਂ ਲਾਊਗੀ, ਉਹ ਤੈਨੂੰ ਕਹਿੰਦੀ ਸੀਗੀ ਵੀ ਕੁੜੀ ਨੂੰ ਉਂਗਲਾਂ ਲਾਉਂਦੀ ਆ।
ਹਾਂ, ਦੇਖ ਤਾਂ ਸਹੀ, ਸਾਰਾ ਦਿਨ ਉਹੀ ਇਹਨੇ ਤੇ ਕਰਾਇਆ ਪੁੱਤ, ਨਾ ਉਹ ਬੋਲੇ ਨਾ ਇਹ ਬੋਲੇ, ਸਿੱਧੇ ਮੂੰਹ ਨਹੀਂ ਬੋਲਦੇ ਹੈਗੇ।
ਹਾਂ। ਹਾਂ।
ਕੀ ਹੋ ਗਿਆ ਹੁਣ? ਸਾਰੀ ਪਾ ਲਿਆ ਕਲੇਸ਼।
ਸਤਿ ਸ਼੍ਰੀ ਅਕਾਲ ਵੀਰੇ।
ਸ੍ਰੀ ਅਕਾਲ।
ਹੋਰ ਕਿਵੇਂ ਹੋ?
ਠੀਕ ਹੈ, ਵਧੀਆ। ਕੀ ਹੋ ਗਿਆ?
ਕੁਛ ਨਹੀਂ, ਮੈਨੂੰ ਤਾਂ ਹਾਂ ਮੰਮੀ ਨੇ ਫੋਨ ਲਾਇਆ ਸੀਗਾ, ਕਹਿੰਦੀ ਮੈਂ ਕੋਈ ਨਹੀਂ ਸਿੱਧੇ ਮੂੰਹ ਨਾਲ ਬੋਲਦਾ, ਕਹਿੰਦੀ ਮੈਂ ਰੋਟੀ ਮੰਗੀ ਤਾਂ ਰੋਟੀ ਨਹੀਂ ਦਿੰਦੇ ਸਿੱਧੇ ਮੂੰਹ ਨਾਲ, ਕਹਿੰਦੀ ਚਾਹ ਮੰਗੀ ਤਾਂ ਨਹੀਂ ਦਿੰਦੇ ਮੈਨੂੰ।
ਹਾਂ, ਮੈਨੂੰ ਤਾਂ ਦੱਸਿਆ ਨਹੀਂ ਮਾਂ ਨੇ।
ਦੱਸਿਆ ਕਿ ਉਹਨੇ ਭਾਈ ਦੱਸਿਆ ਸੀ।
ਅੱਜ ਅਸੀਂ ਕਹਿ
ਤੇਰੇ ਕੋਲੇ ਫਿਰ ਨਸ਼ਾ ਲਾਤੀਆਂ ਅੱਜ।
ਹਾਂ, ਗਾਹਾਂ ਦੀ ਗਾਹਾਂ ਉਂਗਲਾਂ ਲਾ ਲਿਆ।
ਮੈਨੂੰ ਤਾਂ ਦੱਸ ਸਕਦੀ ਹੈ।
ਕਹਿੰਦੀ ਕਹਿੰਦੀ ਪਹਿਲਾਂ ਮੈਂ ਆਮਨੇ ਨੇ ਦੱਸਿਆ ਸੀ, ਕਹਿੰਦੀ ਮੈਂ ਫੇਰ ਤੇਰੇ ਕੋਲ ਗੱਲ ਕੀਤੀ ਹੈ, ਕਹਿੰਦੀ ਮੈਨੂੰ ਵੀ ਪਤਾ ਹੀ ਹੈ, ਕਹਿੰਦੀ ਜਦੋਂ ਮੇਰੀ ਗੱਲ ਨਹੀਂ ਸੁਣੀ, ਕਹਿੰਦੀ ਤਾਂ ਹੀ ਤੇਰੇ ਤੇਰੇ ਕੋਲੇ ਫੋਨ ਲਾਇਆ ਮੈਂ।
ਜੇ ਤਾਂ ਭਾਈ ਮੈਂ ਰੋਟੀ ਮੰਗਦੇ ਰੋਟੀ ਨੀ ਮੈਨੂੰ ਦਿੰਦੇ, ਜੇ ਮੈਂ ਚਾਹ ਮੰਗਦੀ ਚਾਹ ਨਹੀਂ ਮੈਨੂੰ। ਆਖੇ ਹੁਣੇ ਕੀ ਹੈ, ਤੇਰੇ ਸਾਹਮਣੇ ਤੈਨੂੰ ਚਾਹ ਫੜਾਤੀ, ਮੈਨੂੰ ਫੜਾਈ? ਮੈਂ ਤੇਰੀ ਤਾਈ ਕੇ ਬਾਗੀ।
ਨਾ ਹੁਣ ਤੂੰ ਭੁੱਖੀ ਰਹਿੰਦੀ ਹੈ?
ਤੇ ਭੁੱਖੀ ਨੂੰ ਹੋਰ
ਤੇ ਇਹ ਰੋਟੀ ਨਹੀਂ ਦਿੰਦੇ, ਤੈਨੂੰ ਚਾਹ ਨਹੀਂ ਦਿੰਦੇ, ਅੱਛਾ ਤੂੰ ਭੁੱਖੀ ਤੁਰੀ ਫਿਰਦੀ ਹੈ।
ਭੁੱਖਾ ਮਰ ਗਈ। ਇਹ ਕੋਈ ਇਹ ਕੋਈ ਖਾਣ ਚੋਂ ਖਾਣ
ਦੇਖ ਤਾਂ ਲੈ, ਹੁਣ ਕੁੜੀ ਨੂੰ ਵੀ ਉਂਗਲਾਂ ਲਾ ਕੇ ਸੱਦ ਲਈਆਂ ਉੱਥੋਂ।
ਨਾ, ਇਹ ਕੋਈ ਖਾਣ ਚੋਂ ਖਾਣ ਨਹੀਂ ਭਾਈ।
ਵੀ ਤੂੰ ਇੰਨੀ ਵਾਟੋਂ ਕੁੜੀ ਨੂੰ ਹੈਰਾਨ ਕਰਿਆ, ਤੂੰ ਮੈਨੂੰ ਦੱਸ ਦੇ ਤੂੰ।
ਤੈਨੂੰ ਦੱਸਿਆ, ਤੂੰ ਕਿਹੜਾ ਬੋਲਦਾ ਭਾਈ? ਮੈਂ ਤਾਂ
ਦੱਸਿਆ ਹੁਣ ਮੈਂ ਉਹਨੂੰ ਕਹਿ ਤਾਂ ਦਿੱਤਾ, ਉਹ ਕਹਿੰਦੀ ਵੀ ਚਾਹ ਤੈਨੂੰ ਦਿੰਦੀ ਸੀ, ਅੱਗੇ ਮੈਂ ਹੁਣੀ ਪੀ ਕੇ ਹਟੀ ਐ। ਰੋਟੀ ਫਿਰ ਬਣੀ ਪਈ ਸੀ, ਜੇ ਤੂੰ ਚੱਕ ਕੇ ਖਾ ਲਈ, ਕੀ ਲੋੜਾ ਆ ਗਿਆ?
ਨਾ ਜੇ ਉਹਨੇ ਚਾਹ ਪਿਉਣੀ ਹੁੰਦੀ ਤੇਰੇ ਵਾਸਤੇ ਪਾ ਲਈ ਤੇ ਮੈਨੂੰ ਵੀ ਫੜਾ ਸਕਦੀ ਵੀ ਲੈ ਮੰਮੀ ਚਾਹ ਪੀ ਲੈ।
ਅੱਖਾਂ ਦੀ ਘੂਰ ਕੱਢਦੀ ਹੈ ਵੀਰੇ, ਤਾਂ ਨਹੀਂ ਇਹਨੇ ਆ ਕੁਛ ਆਖਿਆਗਾ। ਚਾਹ ਕਦੋਂ ਪੀਤੀ ਹੈ?
ਮੈਥੋਂ ਡਰਦੀ ਆ, ਲੈ ਦੱਸ।
ਅੱਖਾਂ ਨਾਲ ਹੀ ਡਰਾਉਂਦੀ ਹੈ।
ਦੇਖ ਲਾ ਗੱਲਾਂ, ਦੇਖ ਲਾ ਕਰਦੀ ਆਹ, ਦੇਖ ਲੈ ਮਿਰਚ ਜੀ ਪਹਿਲਾਂ ਤਾਂ।
ਹੈਂ, ਜਦੋਂ ਜਦੋਂ ਪਿਲਛਣ ਆਉਂਦੀ ਹੈ ਉਦੋਂ ਤਾਂ ਮਿੱਠੇ ਹੋ ਜਾਂਦੇ ਹੋ। ਦੋ ਕਿੱਲਿਆਂ ਦਾ ਮੇਰਾ ਉਹੀ ਗੱਲ, ਦੋ ਕਿੱਲੇ ਹੈ ਮੇਰੇ ਨਾਂ, ਘਰ ਵੀ ਮੇਰੇ ਨਾਂ ਹੈ। ਮੈਂ ਆਪਦੀ ਤੇ ਆਵਾਂ ਨਾ, ਆਪਦੀ ਤੇ ਆਵਾਂ ਨਾ, ਜਿਹੜਾ ਤੁਹਾਡੇ ਨਾਂ ਹੈ ਤੁਸੀਂ ਲੈ ਲਓ।
ਸਾਡੇ ਨਾਲ ਕੁਝ ਵੀ ਨਹੀਂ।
ਆਪਦੀ ਤੇ ਆਵਾਂ ਮੈਂ ਤੁਹਾਨੂੰ ਘਰੋਂ ਵੀ ਕੱਢ ਸਕਦੀ ਹਾਂ। ਸਾਡਾ ਮਾਵਾਂ ਧੀਆਂ ਦਾ ਹਿੱਸਾ ਹੈ।
ਅੱਛਾ, ਮੇਰਾ ਕੁਝ ਵੀ ਨਹੀਂ।
ਤੇਰਾ ਹੈਗਾ ਜਿਹੜਾ ਤੂੰ ਲੈ ਲੈ।
ਨਾ ਆਪਣਾ ਤਾਂ ਕੁਛ ਨਹੀਂ, ਇਹਨਾਂ ਦਾ ਹੀ ਆ ਮਾਵਾਂ ਧੀਆਂ ਦਾ।
ਤੁਸੀਂ ਆਪਦੇ ਹਿੱਸੇ ਦਾ ਤੁਸੀਂ ਆਪਦੇ ਹਿੱਸੇ ਦਾ ਲਓ।
ਆਪਾਂ ਤਾਂ ਊਂ ਤੁਰੇ ਫਿਰਦੇ ਆ, ਜ਼ਮੀਨਾਂ ਸਾਂਭਦੇ ਤਾਂ ਰੋਟੀਆਂ ਲਾਉਂਦੇ।
ਤੁਸੀਂ ਤੈਨੂੰ ਐ ਤਾਂ ਪਤਾ ਹੀ ਹੈ ਵੀ ਕਿਵੇਂ ਮੇਰੀ ਮਾਂ ਨੇ ਪਾਲਿਆ, ਪੜ੍ਹਾਇਆ, ਲਿਖਾਇਆ, ਵਿਆਹਿਆ। ਮੈਂ ਸੁੱਖ ਵਾਸਤੇ ਵਿਆਹਿਆ ਸੀ, ਮੈਨੂੰ ਰੋਟੀ ਦੇਣਗੇ। ਮੈਂ ਤਾਂ ਨਹੀਂ ਵਿਆਹਿਆ ਸੀ। ਜਦੋਂ ਮੈਂ ਚੱਕ ਕੇ ਹੀ ਖਾਣੀ ਆ,
ਮਾਂ ਹੁਣ ਰੋਟੀ ਤੈਨੂੰ ਮਿਲਦੀ ਤਾਂ ਹੈਗੀ ਆ, ਹੋਰ ਤੂੰ ਭੁੱਖੀ ਰਹਿੰਦੀ ਐ।
ਜਦੋਂ ਮੈਂ ਚੱਕ ਕੇ ਹੀ ਖਾਣੀ ਆ, ਫਿਰ ਜਦੋਂ ਮੈਂ ਜਿੱਥੇ ਮੈਂ ਮਰਜ਼ੀ ਖਾ ਲਾਂ, ਫਿਰ ਤਾਂ ਮੈਂ ਪਕਾ ਕੇ ਵੀ ਖਾ ਸਕਦੀ ਹਾਂ ਭਾਈ।
ਸਿੱਧੇ ਮੂੰਹ ਨਾਲ ਤਾਂ ਰੋਟੀ ਨਹੀਂ ਦਿੰਦੇ, ਹੋਰ ਕੀ ਕਰੂਗੀ ਇਹ?
ਕੁੜੀ ਕਦੋਂ ਦੀ ਆਈ ਹੈ, ਇਹਨੂੰ ਐ ਨਹੀਂ ਪਤਾ ਲੱਗਿਆ ਵੀ ਕੁੜੀ ਆ ਰਹੀ ਹੈ। ਪਾਣੀ ਦਾ ਨਾਂ ਨਹੀਂ ਲਿਆ,
ਕੁੜੀ ਤਾਂ ਮੈਂ ਉਹਨਾਂ ਦੇ ਕੋਠੇ ਹੁੰਜੀ ਨਹੀਂ ਸੀ। ਕੁੜੀ ਦੀ ਗੱਲ ਸੁਣ ਲੈ ਫਿਰ। ਮੈਨੂੰ ਕਹਿੰਦੀ ਆ ਜਾ ਆ ਜਾ ਥੱਲੇ, ਤਾਂ ਹਾਂ ਕੀ ਕਰਦੀ ਹੈਗੀ, ਥੱਲੇ ਆ ਜਾ।
ਪਾਣੀ ਦਾ ਨਾਂ ਨਹੀਂ ਲਿਆ।
ਬੋਲਦੀ ਦੇਖ ਲੈ, ਵੱਡੀ ਆ ਮੈਂ ਤਾਂ।
ਤੂੰ ਵੀ ਮਾੜੇ ਹਿਸਾਬ ਨਾਲ ਬੋਲਿਆ ਕਰ ਕੁੜੀਏ।
ਆ ਜਾ ਆ ਜਾ ਕਹਿੰਦੀ।
ਜਦੋਂ ਬਈ ਮੇਰੀ ਮਾਂ ਨਾਲ ਨਹੀਂ ਸਿੱਧੇ ਮੂੰਹ ਬੋਲਦੇ, ਫਿਰ ਮੈਂ ਕਿਉਂ ਬੋਲਾਂ?
ਹੁਣ ਇਹ ਚਾਹੁੰਦੀ ਕੀ ਆ, ਨੂੰ ਮੈਂ ਪੁੱਛ ਲਗਾ ਦੇ ਵਾਸਤੇ ਸੱਦੀ ਆ।
ਤੂੰ ਚਾਹੁੰਦੀ ਕੀ ਆ ਹੁਣ? ਸੱਦੇ ਕਾਹਦੇ ਵਾਸਤੇ ਆ ਤੂੰ ਇਹਨੂੰ?
ਮੈਂ ਤਾਂ ਤਾਂ ਆਈ ਹੈਗੀ, ਦੇਖ ਲੈ ਵੀਰੇ, ਨਹੀਂ ਤਾਂ ਤੁਸੀਂ ਇਹਨੂੰ ਚੱਜ ਨਾਲ ਰੋਟੀ ਖਵਾ ਦਿਓ, ਨਹੀਂ ਤਾਂ ਫਿਰ ਆਪਦਾ ਵਗ ਜਿਓ ਤੇ ਮੈਂ ਤੇ ਮੇਰੀ ਮਾਂ ਆਪੇ ਰੋਟੀ ਪਕਾ ਕੇ ਖਾ ਲਾਂਗੇ।
ਕਿੱਥੇ ਵਗ ਜੀ ਅਸੀਂ?
ਕਿੱਥੇ ਵਗ ਜੀਏ ਅਸੀਂ?
ਕਿਤੇ ਮਰਜ਼ੀ ਜਾਓ ਫਿਰ, ਨਹੀਂ ਤਾਂ ਸਿੱਧੇ ਮੂੰਹ ਨਾਲ
ਅੱਛਾ, ਹੁਣ
ਫਿਰ ਤਾਂ ਇਸੇ ਦੀ ਚੱਲੀ।
ਰੋਟੀ ਦੇ ਦਿਓ।
ਸਾ- ਘਰ ਸਾਡਾ ਹੈ ਨਹੀਂ ਹੈ, ਤੁਹਾਡਾ ਘਰ।
ਮੈਂ ਆਉਂਦੀ ਆ।
ਜਿਹੜੇ ਦੋ ਕਿੱਲੇ ਆ ਨਾ ਵੀਰੇ, ਸਾਨੂੰ ਤਾਂ ਠੇਕਾ ਦੇ ਦਿਆ ਕਰੋ, ਅਸੀਂ ਤਾਂ ਮਾਵਾਂ ਧੀਆਂ ਪਕਾ ਕੇ ਖਾ ਲਾਂਗੇ।
ਹਾਂ।
ਹੁਣ ਚਾਹੁੰਦੀ ਕੀ ਹੈ ਤੂੰ ਮੈਨੂੰ ਐਂ ਦੱਸ ਦੇ ਪਹਿਲਾਂ।
ਮੈਂ ਚਾਹੁੰਦੀ ਕੁਛ ਨਹੀਂ, ਠੀਕ ਆ ਨਾ ਵੀਰੇ? ਤੁਸੀਂ ਸਾਲੇ ਲੱਗਦੇ ਇਹ ਘਰ ਦੇ, ਠੀਕ ਆ? ਨਾਲੇ ਮੇਰੇ ਪਿਓ ਦਾ ਹਿੱਸਾ ਦਿਓ, ਨਾਲੇ ਮੇਰੀ ਮਾਂ ਦਾ ਤੇ ਨਾਲੇ ਮੇਰਾ। ਤੁਹਾਡਾ ਇਹ ਘਰ 'ਚ ਕੋਈ ਨਹੀਂ ਹੈਗਾ, ਇੱਥੋਂ ਨਿਕਲ ਜਾਓ।
ਅੱਛਾ, ਅਸੀਂ ਨਿਕਲ ਜੀਏ ਹੁਣ, ਸਾਡਾ ਕੁਛ ਨਹੀਂ ਹੈਗਾ ਇੱਥੇ।
ਹਾਂ, ਟੱਪ ਜਾਓ ਬਹਿ ਬਹਿ ਕੇ ਆਪਦਾ,
ਕਿੱਥੇ ਵਗ ਜੇ ਤੇ ਬਹਿ ਬਹਿ ਕੇ ਕੀ ਗੱਲ?
ਅਸੀਂ ਕਿੱਥੇ ਜਾਈਏ ਹੁਣ ਬਹਿ ਬਹਿ ਕੇ?
ਕਿਤੇ ਮਰਜ਼ੀ ਵਗ ਜਾਓ, ਇਹ ਸਾਡਾ ਘਰ ਹੈਗਾ।
ਤੁਹਾਡਾ ਘਰ ਆ ਫੇਰ ਸਾਡਾ ਕੁਝ ਵੀ ਨਹੀਂ।
ਹਜੇ ਤਾਂ ਤੂੰ ਵਿਆਹੀ ਵੀ ਨਹੀਂ ਹੋਣੀ, ਤੂੰ ਇਹੋ ਜਿਹਾ ਕੁਛ ਕਰਦੀ ਹੈ, ਜੇ ਤੇਰਾ ਵਿਆਹ ਹੋ ਜੇ ਫਿਰ ਤਾਂ ਬਸ।
ਹਾਂ ਬਸ ਕੀ ਫਿਰ, ਜਦੋਂ ਹਜੇ ਮੇਰਾ ਵਿਆਹ ਨਹੀਂ ਹੋਇਆ ਤਾਂ ਵੀ ਤੁਸੀਂ ਮੇਰੀ ਮਾਂ ਨਾਲ ਐਂ ਬੋਲਦੇ ਹੋ ਫੇਰ।
ਨਹੀਂ, ਮੈਨੂੰ ਤਾਂ ਕਹਿ ਜਾਂਦੀ ਆ ਕਿ ਤੂੰ ਬਹੂ ਦਾ ਬਣ ਗਿਆ, ਤੇ ਹੁਣ ਇਹ ਤਾਂ ਆਪ ਚੁੱਪ ਕਰੀ ਬੈਠੀ ਆ।
ਤੇ ਹੁਣ ਆਪ ਕੁੜੀ ਦੀ ਬਣੀ ਬੈਠੀ ਆ।
ਹੁਣ ਇਹ ਚਬਰ ਚਬਰ ਬੋਲੀ ਜਾਂਦੀ ਹੈ, ਇਹ ਵੱਡੀ ਹੈ ਕਿ ਛੋਟੀ ਹੈ ਮੈਥੋਂ?
ਫਿਰ ਬੋਲਣਾ ਹੀ ਹੈ ਭਾਈ, ਜਦੋਂ ਤੁਸੀਂ ਮੇਰੀ ਗੱਲ ਨਹੀਂ ਸੁਣਦੇ। ਧੀਆਂ ਤਿੱਕਰੀ ਜ਼ੋਰ ਹੁੰਦਾ ਮਾਵਾਂ ਦਾ। ਫਿਰ ਮੈਂ ਤਾਂ ਹਾਰ ਕੇ ਆਪਦੀ ਧੀ ਨੂੰ ਫੋਨ ਲਾਇਆ ਸੀ, ਤੂੰ ਮੇਰੀ ਤੂੰ ਗੱਲ ਨਹੀਂ ਸੁਣੀ ਹੈਗੀ ਹੈ।
ਤੇ ਧੀ ਸਾਂਭੂਗੀ ਇਹਨੂੰ।
ਅੱਛਾ, ਹੁਣ ਤੈਨੂੰ ਧੀ ਸਾਮੂ, ਪੁੱਤ ਤੇਰਾ ਕੋਲ ਨਹੀਂ ਲੱਗਦਾ?
ਤੇ ਫਿਰ ਜਦੋਂ ਪੁੱਤ ਮੇਰੀ ਗੱਲ ਹੀ ਨਹੀਂ ਸੁਣਦਾ, ਫਿਰ ਧੀ ਸਾਂਭੂਗੀ ਬਈ।
ਤੂੰ ਸਾਂਭ ਲੈ ਵੀਰੇ, ਤੂੰ ਸਾਂਭ ਲੈ, ਤੇਰੀ ਬਣ ਜੂਗੀ।
ਕੋਈ ਨਾ ਧੀ।
ਸਾਮੀ ਜਾਂਦੇ ਆ ਹੁਣ, ਸਾਹਮਣ ਨੂੰ ਹੋਰ ਸਿੱਟੀ ਆ।
ਰੋਟੀ ਮਿਲਦੀ ਆ, ਚਾਹ ਮਿਲਦੀ
ਹਾਂ,
ਰੋਟੀ ਮਿਲਦੀ ਹੈ, ਚਾਹ ਮਿਲਦੀ ਹੈ, ਕੱਪੜੇ ਮਿਲਦੇ, ਕੀ ਨਹੀਂ ਮਿਲਦਾ?
ਆ, ਹੋਰ ਦੱਸ ਕੀ ਸਾਂਭੀ ਅਸੀਂ?
ਉਹ ਵੀ ਸਿੱਧੇ ਮੂੰਹ ਨਾਲ ਨਹੀਂ ਦਿੰਦੇ।
ਹਾਂ, ਇਹ ਕੋਈ ਸਾਂਭਣ ਤੇ ਸਾਂਭਣ ਨਹੀਂ ਹੈਗਾ ਪੁੱਤ।
ਹਾਂ, ਹਕਾਰੇ ਹੋ ਤੁਸੀਂ,
ਹਾਂ,
ਹਾਂ, ਅਸੀਂ ਹਕਾਰੇ ਕਾਹਦੇ ਆ?
ਹਕਾਰੇ ਠੱਠ ਕਰਦੇ ਹੋ ਤੁਸੀਂ।
ਜੇ ਉਹ ਕੰਮ ਨੂੰ ਸੱਦ ਲਿਆ, ਆਖੂਗੇ ਨਾ ਮੈਂ ਤਾਂ ਛੁੱਟੀ ਨਹੀਂ ਦਿੱਤੀ, ਤਾਂ ਹੁਣ ਮਿੰਟ 'ਚ ਹੀ ਆ ਗਈ।
ਮਿੰਟ ਚ ਆ ਗਈ, ਫਿਰ ਮੇਰੀ ਮਾਂ ਨੇ ਫੋਨ ਕੀਤਾ।
ਤੇਰੀ ਮਾਂ ਨੇ ਫੋਨ ਕਰਿਆ ਫਿਰ ਅਸੀਂ ਫੋਨ ਕਰਦੇ, ਅਸੀਂ ਸਾਡੀ ਕੋਈ ਵੈਲਿਊ ਹੀ ਨਹੀਂ।
ਤੇ ਨਹੀਂ, ਤੇਰੀ ਮਾਂ ਫੋਨ ਕਰੇ, ਤੂੰ ਨਹੀਂ ਜਾਂਦਾ। ਚਲੋ ਚਲੋ, ਮੇਰੇ ਘਰ ਚੋਂ ਨਿਕਲੋ, ਤੁਹਾਡਾ ਕੁਛ ਨਹੀਂ ਹੈਗਾ ਇੱਥੇ। ਚੱਲ ਚਲੋ,
ਮਾਂ, ਤੂੰ ਕੁਛ ਨਹੀਂ ਕਹਿੰਦੀ ਹੁਣ?
ਕੁਛ ਵੀ ਨਹੀਂ ਕਹਿ ਸਕਦੇ।
ਮੈਂ ਕੀ ਕਹਾਂ ਜਦੋਂ ਤੁਸੀਂ ਮੇਰੀ ਨੀ ਗੱਲ ਸੁਣੀ।
ਕੁਛ ਨਹੀਂ ਕਹਿੰਦੀ, ਚਲੋ ਤੁਸੀਂ, ਚਲੋ ਚਲੋ, ਟੱਪ ਜਾਓ ਇੱਥੇ ਬਹਿ ਬਹਿ ਕੇ, ਚਲੋ ਚਲੋ।
ਹੁਣ ਆਪਾਂ ਕੀ ਕਰਾਂਗੇ?
ਉਹਨੂੰ ਪਤਾ ਆਪਾਂ ਆਪਾਂ ਤਾਂ ਹੀ
ਹੁਣ ਆਪਾਂ ਕਿੱਧਰ ਜਾਵਾਂਗੇ? ਆਪਣਾ ਤਾਂ ਕੁਛ ਨਹੀਂ ਹੈਗਾ।
ਫਿਰ ਮਾਫੀ ਮੰਗਦੀ ਹੈ।
ਮਾਫੀ ਮੰਗ ਲਾ ਕਿ ਮੰਮੀ ਗਲਤੀ ਹੋ ਗਈ, ਤੂੰ ਬ- ਚਾਹ ਪਾਣੀ ਦੇ ਦਿਆ ਕਰ ਚੱਜ ਨਾਲ।
ਚੱਲ ਕੋਈ ਨਾ, ਮਾਫੀ।
ਹਾਂ, ਬੁੜੀ ਦੇ ਪੱਲੇ ਬਹੁਤ ਕੁਛ ਹੈ।
ਹੁਣ ਫਿਰ ਵੀਰੇ ਫੇਰ ਕਿੱਧਰ ਆ ਗਏ ਮੂੰਹ ਚੱਕ ਕੇ?
ਅਸੀਂ ਤਾਂ ਮਾਫੀ ਮੰਗਦੇ ਮੰਮੀ ਤੋਂ,
ਅਸੀਂ ਤਾਂ ਮਾਫੀ ਮੰਗਦੇ ਹਾਂ ਮੰਮੀ ਤੋਂ, ਮੰਮੀ ਸਾਨੂੰ ਮਾਫ ਕਰ ਦੇ, ਗਲਤੀ ਹੋ ਗਈ ਸਾਨੂੰ।
ਮਾਫ ਕਰ ਦੇ ਮੰਮੀ ਸਾਨੂੰ।
ਠੀਕ ਹੈ ਪੁੱਤ, ਜੇ ਤੁਹਾਨੂੰ ਮਾੜੀ ਮੋਟੀ ਸਮਝ ਆਈ ਹੈ, ਗਾਹਾਂ ਵਾਸਤੇ ਐ ਨਾ ਕਰਿਆ ਕਰੋ ਤੁਸੀਂ। ਮਾਂ ਪਿਓ ਨੂੰ ਸਾਂਭਦੇ ਹੁੰਦੇ ਨੇ।
ਸਾਨੂੰ ਆ ਗਈ ਸਮਝ।
ਮਾਂ ਪਿਓ ਕਾਹਦੇ ਵਾਸਤੇ ਧੀਆਂ ਪੁੱਤ ਪਾਲਦਾ ਹੈ? ਵੀ ਸੇਵਾ ਕਰੂ ਸਾਡੀ। ਕੋਈ ਨਹੀਂ
ਚੱਲ ਹੁਣ ਸਾਨੂੰ
ਸਭ ਤੋਂ
ਪੁੱਤ ਜੇ
ਗਲਤੀ ਗਲਤੀ ਹੋ ਗਈ, ਮਾਫ।
ਗਲਤੀ ਹੋ ਗਈ ਮਾਂ।
ਕੋਈ ਨਹੀਂ ਪੁੱਤ, ਜੇ ਤੁਹਾਨੂੰ ਸਮਝ ਆ ਗਈ ਤਾਂ ਠੀਕ ਹੈ, ਗਾਹਾਂ ਨੂੰ ਇਹੋ ਜਿਹੀ ਗਲਤੀ ਨਾ ਕਰਿਓ ਹੈ।
ਮੈਥੋਂ ਵੀ ਵੀਰੇ ਮਾਫੀ, ਮੈਂ ਵੀ ਤੇਥੋਂ ਮਾਫੀ ਮੰਗਦੀ ਆ। ਮੈਂ ਬਸ ਤੁਹਾਨੂੰ ਸਮਝਾਉਣ ਵਾਸਤੇ ਇਹ ਜਿਹਾ ਕੁਝ ਕੀਤਾ ਸੀਗਾ, ਨਹੀਂ ਮੈਨੂੰ ਵੀ ਕੋਈ ਵਧੀਆ ਨਹੀਂ ਲੱਗਦਾ।
ਚੱਲ ਕੋਈ ਨਾ, ਤੂੰ ਤੇਰਾ ਹੀ ਧੰਨਵਾਦ, ਤੂੰ ਸਾਨੂੰ ਸਮਝਾਇਆ, ਸਾਨੂੰ ਅਕਲ ਆਈ।
ਚੰਗਾ ਭੈਣੇ, ਤੇਰਾ ਵੀ ਧੰਨਵਾਦ, ਤੇਥੋਂ ਵੀ ਗਲਤੀ ਹੋ ਗਈ ਮਾਂ, ਸਾਨੂੰ ਮਾਫ ਕਰ ਦੇ।
ਕੋਈ ਨਹੀਂ ਪੁੱਤ, ਕੋਈ ਨਹੀਂ, ਉਹੀ ਗੱਲ, ਮਾਂ ਪਿਓ ਤਾਂ ਉਹਦੀ ਮਾਫ ਕਰ ਦਿੰਦੇ ਨੇ ਬੱਚਿਆਂ ਨੂੰ, ਬੱਚਿਆਂ ਤੋਂ ਗਲਤੀਆਂ ਹੁੰਦੀਆਂ ਨੇ।
ਮੈਨੂੰ ਹਿੱਸੇ ਮੈਨੂੰ ਤਾਂ ਹਿੱਸੇ
ਜੇ ਤੁਹਾਨੂੰ ਸਮਝ ਆਈ ਤਾਂ ਠੀਕ ਹੈ।
ਹੁਣ ਰੋਟੀ ਬਣਾਏਗੀ ਪਹਿਲਾਂ ਮੰਮੀ ਨੂੰ, ਚਾਹ ਬਣਾਏਗੀ ਪਹਿਲਾਂ ਮੰਮੀ ਨੂੰ,
ਮੈਂ
ਠੀਕ ਹੈ,
ਠੀਕ ਹੈ? ਸਾਰਾ ਕੁਝ ਪੁੱਛ ਕੇ ਦੱਸ ਕੇ ਕਰਨਾ।
ਠੀਕ।
ਸਤਿ ਸ੍ਰੀ ਅਕਾਲ ਜੀ ਅਸੀਂ ਤਾਂ ਇਹ ਵੀਡੀਓ 'ਚ ਇਹੀ ਦੱਸਣਾ ਚਾਹੁੰਦੇ ਆ ਵੀ ਆਪਦੀ ਸਕੀ ਧੀ ਬਗਾਨੀ ਹੁੰਦੀ ਹੈ, ਨੂੰਹ ਧੀ ਹੁੰਦੀ ਹੈ।
ਸਾਰਿਆਂ ਨੂੰ।
ਜੇ ਬਣ ਕੇ ਚੱਲਣ, ਨੂੰਹ ਨੂੰ ਮਾਂ ਬਣਾਉਣਾ ਚਾਹੀਦਾ ਆਪਦੀ ਸੱਸ ਨੂੰ, ਤੇ ਧੀ ਨੂੰ ਬਗਾਨਾ ਧਨ ਸਮਝਣਾ ਚਾਹੀਦਾ। ਧੀ ਬਗਾਨਾ ਧਨ ਹੁੰਦੀ ਹੈ, ਠੀਕ ਹੈ। ਨੂੰਹ ਆਪਦੀ ਮਾਂ ਬਣਾਵੇ ਸੱਸ ਨੂੰ ਤੇ ਸੱਸ ਬਣਾਵੇ ਨੂੰਹ ਨੂੰ ਆਪਦੀ ਧੀ, ਫੇਰ ਸਮਾਜ ਅੱਗੇ ਵਧੂਗਾ, ਠੀਕ ਹੈ।
ਨੂੰਹ ਧੀ ਚ ਵਿਤ- ਵਿਤਕਰਾ ਨਹੀਂ ਕਰਨਾ ਚਾਹੀਦਾ।
ਹਾਂ, ਤੂੰ ਵੀ ਆਪਦੀ ਧੀ ਬਣਾ ਕੇ ਚੱਲ।
ਠੀਕ ਹੈ।
ਹਾਂ, ਤੂੰ ਆਪਦੀ ਮਾਂ ਬਣਾ ਇਹਨੂੰ।